ਆ ਲਓ ਜੀ, ਆਪਾਂ ਪਹੁੰਚ ਗਏ ਹਾਂ ਮਹਾਰਾਜਾ ਦਲੀਪ ਸਿੰਘ ਜੀ ਦੀ ਗ੍ਰੇਵ ਤੇ। ਇੱਥੇ ਆ ਗਏ ਚਰਚ ਤੇ ਉੱਧਰ ਗ੍ਰੇਵ ਆ ਉੱਥੇ, ਉਹ ਤਿੰਨ ਜਿਹੜੇ ਨਾ ਉੱਥੇ ਆ। ਤੇ ਇੱਥੇ ਹੁਣ ਆਪਾਂ ਗੇਟ ਖੋਲ, ਹਾਂਜੀ ਹਾਂਜੀ, ਅੰਦਰ ਲੈ ਜਾਣੀਆਂ ਆਪਾਂ ਗੱਡੀਆਂ, ਆਪਣੇ ਤਿੰਨ ਗੱਡੀਆਂ ਆਈਆਂ ਜੀ। ਤੇ ਮੈਂ ਹੁਣ ਗੇਟ ਖੋਲ੍ਹਦੇ ਹਾਂ ਅਸੀਂ ਤੇ ਗੱਡੀਆਂ ਆਪਾਂ ਰਿਵਰਸ ਕਰਕੇ ਇੱਥੇ ਅੰਦਰ ਕਰ ਲੈਣੀਆਂ। ਤਾਂ ਲੋਕ ਤਾਂ ਨਹੀਂ ਅੰਕਲ ਜੀ?
ਇਹ ਲੋਕ ਨਹੀਂ ਹੁੰਦਾ ਕਦੇ ਵੀ।
ਅੱਛਾ ਅੱਛਾ ਜੀ। ਜੇ ਤੁਸੀਂ ਉੱਦਾਂ ਵੀ ਆਓ ਨਾ ਤਾਂ ਉਹ ਸਾਹਮਣੇ ਉੱਥੇ ਪਾਰਕਿੰਗ ਆ, ਉੱਥੇ ਵੀ ਕਰ ਸਕਦੇ ਹੋ। ਉੱਥੇ ਅੰਦਰ ਗਾਹਾਂ ਜਾ ਕੇ ਨਾ ਬਹੁਤ ਵਧੀਆ ਕੈਫੇ ਆ ਤੇ ਉੱਥੇ ਵੀ ਜਾ ਕੇ ਤੁਸੀਂ ਖਾ ਪੀ ਸਕਦੇ ਹੋ, ਬਹੁਤ ਵਧੀਆ ਉੱਥੇ।
ਚੜਾ ਕੇ ਮੁੜੀ।
ਤਾਂ ਇੱਧਰ ਸਾਰੇ ਇਹ ਗ੍ਰੇਵਸ ਆ। ਇੱਥੇ ਚਰਚ ਹਮੇਸ਼ਾ ਬੰਦ ਹੀ ਮਿਲੀ ਆ, ਜਿੰਨੀ ਵਾਰ ਵੀ ਮੈਂ ਆਇਆ, ਮੈਨੂੰ ਲੱਗਦਾ ਪੰਜ ਛੇ ਵਾਰ ਆ ਗਿਆ ਹੋਣਾ। ਤੇ ਇੱਥੇ ਆਪਾਂ ਹੁਣ ਗੱਡੀਆਂ ਰਿਵਰਸ ਕਰਕੇ ਖੜ੍ਹੀਆਂ ਕਰ ਲੈਣੀਆਂ ਸਾਰੀਆਂ। ਤਾਂ ਬਾਕੀ ਚੜ੍ਹਦੀ ਕਲਾ ਆ ਜੀ।
ਲੈ ਵੀ ਯਾਦਵਿੰਦਰ ਸਿੰਘ, ਸਤਿ ਸ੍ਰੀ ਅਕਾਲ। ਹਮੇਸ਼ਾ ਹੀ ਤਰ੍ਹਾਂ ਅੱਜ ਅਸੀਂ ਆਏ ਹੋਏ ਹਾਂ ਦ- ਬੰਦੀ ਛੋੜ ਦਿਵਸ ਤੇ ਦੀਵੇ ਰੋਸ਼ਨ ਕਰਨ। ਤੇ ਮੈਨੂੰ ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਤੇ ਇੱਧਰ ਬਾਕੀਆਂ ਨੂੰ ਦਿਖਾ ਦੇ ਕੌਣ ਕੌਣ ਆਏ ਆ, ਮਾੜਾ ਮੋਟਾ ਜੋ ਸਮਾਨ ਆਪਣਾ ਉਹ ਤੇ ਕਰ ਮਨਦੀਪ ਤੇ। ਉਹ ਇਹ ਮਨਦੀਪ ਸਿੰਘ ਆ ਸਾਡਾ, ਇਹ ਬਹੁਤ ਜ਼ਿੰਮੇਵਾਰੀ ਲੈਂਦਾ ਤੇ ਮੇਰੀ ਜ਼ਿੰਮੇਵਾਰੀ ਘਟ ਗਈ ਆ।
ਇੱਧਰ ਮਹਾਰਾਜਾ ਦਲੀਪ ਸਿੰਘ ਦਾ ਮਹਿਲ ਵੀ ਸੀਗਾ ਤੇ ਉਹ ਵੀ ਆਪਾਂ ਬਾਅਦ 'ਚ ਤੁਹਾਨੂੰ ਦਿਖਾਵਾਂਗੇ। ਤੇ ਰਣਜੀਤ ਬਾਵੇ ਦਾ ਜਿਹੜਾ ਗਾਣੇ ਦੇ ਸ਼ੂਟ ਸੀ ਨਾ, ਉਹ ਇਸ ਗਲੀ ਦੇ ਵਿੱਚ ਸੀ, ਤਾਂ ਇੱਥੇ ਉਹ ਸ਼ੂਟ ਸੀਗਾ।
ਖਿੱਚਦੀਆਂ ਲਕੀਰਾਂ ਤੇ ਲਾ ਦਿੱਤੀਆਂ ਤਾਰਾਂ ਨੇ, ਆ ਦਿਲ ਨਹੀਂ ਗਏ ਵੰਡੇ ਭਾਵੇਂ ਆ ਬਾਰਡਰ ਹਜ਼ਾਰਾਂ ਨੇ। ਨਾ ਲੋੜ ਪੈਂਦੀ ਕਿਸੇ ਕਾਗਜ਼ ਦੀ ਤੇ ਬੇੜਾ ਹੁੰਦਾ ਪਾਰ। ਅਸੀਂ ਲਾਹੌਰ ਜਾਣਾ ਸੀ ਤੁਰ ਕੇ, ਜੇ ਹੁੰਦੀ ਖਾਲਸੇ ਦੀ ਸਰਕਾਰ।
ਸਾਨੂੰ ਵੀ ਬੜੇ ਸਾਲ ਹੋ ਗਏ ਸੀ, ਜਿਹੜਾ ਬੰਦਾ ਪੰਦਰਾਂ ਸੋਲਾਂ ਸਾਲ ਪਹਿਲਾਂ ਆਇਆ ਉਹਨੂੰ ਨਹੀਂ ਪਤਾ ਸੀ ਇਹਨਾਂ ਜਗ੍ਹਾ ਦਾ। ਹੁਣ ਪਤਾ ਲੱਗਣ ਲੱਗ ਗਿਆ ਵੀਡੀਓ ਦੇ ਮਾਧਿਅਮ ਨਾਲ, ਲਾਈਵ ਦੇ ਮਾਧਿਅਮ ਨਾਲ ਸਾਰਿਆਂ ਨੂੰ ਪਤਾ ਲੱਗਦਾ। ਇਹ ਲਾਈਵ ਵੀ ਬਹੁਤ ਜ਼ਰੂਰੀ ਨੇ, ਵੀਡੀਓ ਵੀ ਬਹੁਤ ਜ਼ਰੂਰੀ ਨੇ, ਕਿਉਂਕਿ ਸਾਰੀ ਦੁਨੀਆ ਨੂੰ ਪਤਾ ਲੱਗਦਾ ਕਿਹੜੀਆਂ ਜਗ੍ਹਾ ਕਿੱਥੇ ਹੈ, ਕਿਉਂਕਿ ਹਰ ਬੰਦੇ ਕੋਲ ਹਰ ਇਨਫੋਰਮੇਸ਼ਨ ਨਹੀਂ ਹੁੰਦੀ। ਅਤੇ ਇਸ ਕਰਕੇ ਇਹ ਇਨਫੋਰਮੇਸ਼ਨ ਜਿਹੜੀ ਹੈ ਇਹਨਾਂ ਇਹ ਬਹੁਤ ਵੱਡੇ ਇਹ ਰਾਹ ਵਾ ਜਿਹੜੇ ਲੋਕਾਂ ਤੱਕ ਪਹੁੰਚਦੇ ਆ, ਬੰਦਾ ਆਉਂਦਾ। ਹੁਣ ਮੈਂ ਵੀ ਵੀਡੀਓ ਦੇਖ ਕੇ ਆਇਆ, ਤੁਸੀਂ ਵੀ ਵੀਡੀਓ ਦੇਖ ਕੇ ਇੱਕ ਨਾ ਇੱਕ ਦਿਨ ਜ਼ਰੂਰ ਆਉਂਗੇ। ਅਤੇ ਲਾਈਵ ਵੀ ਬਹੁਤ ਜ਼ਰੂਰੀ ਆ। ਕਿੰਨੀ ਸੋਹਣੀਆਂ ਚੀਜ਼ਾਂ ਵਾ, ਹਾਂ ਬਹੁਤ ਸੋਹਣੀਆਂ ਲੱਗ, ਮੈਨੂੰ ਤਾਂ ਬਹੁਤ ਵਧੀਆ ਲੱਗਾ ਭਾਈ ਜੋ ਤੁਸੀਂ ਲਿਆ ਹੋਇਆ, ਮੈਨੂੰ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਾ ਇਹ, ਹੈ ਨਾ।
ਕੋਈ ਨੀ, ਉਹ ਸਭ ਹੋ ਜਾਣਾ, ਇੱਕ ਵਾਰ ਜਗ ਲੈਣ ਇਹ।
ਦੂਜਾ ਕਿ ਵੀ ਆਪਾਂ ਜੇ ਕੋਈ ਵੀ ਇਦਾਂ ਦਾ ਕੰਮ ਕਰਦੇ, ਕਦੀ ਨਹੀਂ ਕਹਿੰਦੇ ਕਿ ਜੀ ਤੁਸੀਂ ਨਾਲ ਸਾਨੂੰ ਸਪੋਰਟ ਕਰੋ ਜਾਂ ਮੰਨ ਲਓ ਫਾਈਨੈਂਸ਼ੀਅਲੀ ਜਾਂ ਕਿੱਦਾਂ, ਕੋਈ ਇਦਾਂ ਦੀ ਗੱਲ ਨਹੀਂ ਹੈਗੀ।
ਨਹੀਂ ਨਹੀਂ ਨਹੀਂ, ਸਪੋਰਟ ਦੀ ਹਾਂਜੀ, ਨਾ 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 ਨਹੀਂ, ਕੋਈ ਸਪੋਰਟ ਨਹੀਂ।
ਕੋਈ ਇਹ ਨਾ ਸੋਚਿਓ ਕਿ ਬਸ ਆਪਾਂ ਨੂੰ ਇਹ।
ਤੁਸੀਂ ਉੱਦਾਂ ਹੀ ਆਓ, ਅੱਗੋਂ ਪਿੱਛੋਂ ਆ ਕੇ ਇੱਥੇ ਜ਼ਰੂਰ ਆ ਕੇ ਜਾਓ।
ਹਾਂਜੀ, ਜੇ ਸਾਡੇ ਨਾਲ ਵੀ ਕੋਈ ਆਉਣਾ ਚਾਹੁੰਦਾ, ਅਸੀਂ ਤੁਹਾਨੂੰ ਫ੍ਰੀ ਉਹ ਕਹਿਣ ਵਾਲੇ ਸਾਰਾ ਅਰੇਂਜ ਕਰਾਂਗੇ।
ਹਾਂ, ਆ ਜਾਓ। ਹਾਂ, ਅਰੇਂਜ ਕਰਾਂਗੇ। ਜੇ ਉੱਦਾਂ ਵੀ ਆਉਣਾ, ਉੱਦਾਂ ਵੀ ਆ ਜਾਓ।
ਕੋਈ ਤੁਹਾਨੂੰ ਇਦਾਂ ਨਹੀਂ, ਮੰਨ ਲਓ ਟਰਾਂਸਪੋਰਟ ਲਈ ਕੋਈ ਫਿਕਰ ਕਰਨ ਦੀ ਲੋੜ ਨਹੀਂ, ਉਹ ਵੀ ਆਪਾਂ ਅਰੇਂਜ ਕਰ ਦੇਣਾ।
ਇਹ 'ਚ ਕੋਈ ਕੋਈ ਸਿਸਟਮ ਨਹੀਂ ਹੈਗਾ ਕੋਈ ਕੋਈ ਚੀਜ਼ ਲਿਆਉਣ ਦਾ, ਕਰਨ ਦਾ।
ਹਾਂਜੀ
ਆਪਦਾ ਤੁਸੀਂ ਜਦੋਂ ਵੀ ਸਾਲ ਦੇ ਵਿੱਚ ਜਦੋਂ ਟਾਈਮ ਹੈਗਾ ਤੁਹਾਡੇ ਕੋਲ ਆਓ, ਜਦੋਂ ਵੀਕਐਂਡ 'ਤੇ ਹੌਲੀਡੇ ਹੁੰਦੇ ਉਦੋਂ ਆਣ ਕੇ ਜਾਓ, ਫੈਮਿਲੀ ਨੂੰ, ਬੱਚਿਆਂ ਨੂੰ ਲੈ ਕੇ ਆਓ, ਕਿਉਂਕਿ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ, ਬੱਚਿਆਂ ਨੂੰ ਜ਼ਰੂਰ ਦੱਸਿਓ ਇਹ ਚੀਜ਼ਾਂ ਨਾ, ਬਹੁਤ ਜ਼ਰੂਰੀ ਆ।
ਹਾਂਜੀ, ਬਸ ਇਹ ਇਹ
ਦੇਖੋ ਹੁਣ ਮੇਰਾ ਵੀ ਕਾਕਾ ਆਇਆ ਵਾ ਨਾਲ, ਹੈ ਨਾ, ਇਹ ਵੀ ਪਹਿਲੀ ਵਾਰੀ ਆਇਆ, ਇਹਨੂੰ ਵੀ ਨਹੀਂ ਪਤਾ ਸੀ, ਮੈਨੂੰ ਵੀ ਨਹੀਂ ਪਤਾ ਸੀ, ਹੈ ਨਾ।
ਜਿੰਨਾ ਵੱਧ ਤੋਂ ਵੱਧ ਆਵਾਂਗੇ ਉਹਨਾਂ ਗਾਹਾਂ ਪਤਾ ਲੱਗ
ਹਾਂ, ਬੱਚਿਆਂ ਨੂੰ ਲਿਆਓ, ਗਾਂਹ ਦੀ ਜਨਰੇਸ਼ਨ ਨੂੰ ਪਤਾ ਲੱਗੇ।
ਹਾਂਜੀ
ਉਹ ਤੁਹਾਨੂੰ ਕਵੇ ਕਿ ਪਾਪਾ ਉੱਥੇ ਜਾਣਾ, ਹੈ ਨਾ, ਉੱਥੇ ਜਾਣਾ, ਮੈਨੂੰ ਲੈ ਕੇ ਜਾ।
ਗੱਲ ਇਹ ਆ। ਮੈਂ ਤੁਹਾਨੂੰ ਦੱਸਦਾ, ਆਪਣੇ ਅਸੀਂ ਆਏ ਸੀਗੇ ਸਮਰ ਦੇ ਵਿੱਚ ਆਏ ਸੀ, ਤੇ ਅਸੀਂ ਜਦੋਂ ਆਏ ਤਾਂ ਮੁੰਡਾ ਮੇਰਾ ਛੋਟਾ ਅੱਠਾਂ ਸਾਲਾਂ ਦਾ ਆਇਆ।
ਹਾਂ। ਹੂੰ।
ਉਹ ਜਿੱਦਾਂ ਹੁਣ ਇੱਥੇ ਲਿਖਿਆ ਪੜ੍ਹ ਕੇ, ਹੋਰ ਵੀ ਜਿੰਨੇ ਆ ਨਾ, ਉਹ ਸਾਰੇ ਉੱਧਰ ਵੀ ਜਾ ਕੇ ਸਾਰੇ ਪਾਸੇ ਦੇਖ ਕੇ ਆਇਆ ਕੀ ਲਿਖਿਆ ਕਿੱਦਾਂ ਆ।
ਕੀ ਲਿਖਿਆ? ਹਾਂ ਹਾਂ।
ਉਹ ਘੱਟੋ ਘੱਟ ਘੰਟਾ ਇੱਥੇ ਘੁੰਮਦਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਹਰੇਕ ਸਾਲ ਦੀ ਤਰ੍ਹਾਂ ਅਸੀਂ ਇੱਥੇ ਦੀਵੇ ਰੋਸ਼ਨ ਕਰਨ ਆਏ ਹੋਏ ਹਾਂ ਆਪਦੇ ਸਹਿਯੋਗੀਆਂ ਨਾਲ, ਸਾਡੇ ਮੈਟਰੋ ਲਾਈਨ ਦੇ ਡਰਾਈਵਰ ਨਾਲ ਆ ਤੇ ਹੋਰ ਵੀ ਕਈ ਸਾਥੀ ਹੈਗੇ ਆ। ਤੇ ਤੁਸੀਂ ਦੇਖ ਸਕਦੇ ਹੋ ਦੀਵੇ ਰੋਸ਼ਨ ਹੋਏ ਆ। ਜੱਖ ਜੇ ਸੂਰਜ ਛਿਪਿਆ ਨਹੀਂ, ਪਰ ਇਹਨਾਂ 'ਚ ਤੇਲ ਓਨਾ ਕੁ ਪਾਇਆ ਹੈਗਾ ਜਿਹੜੇ ਰਾਤ ਤੱਕ ਜਗਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਆ ਬੰਦੀ ਛੋੜ ਦਿਵਸ ਦਿਨ ਤੇ, ਸਾਰਿਆਂ ਨੂੰ ਵਧਾਈ ਹੋਵੇ ਇਸ ਗੱਲ ਦੀ। ਮਹਾਰਾਣੀ ਜਿੰਦ ਕੌਰ, ਜਿਨ੍ਹਾਂ ਦੀ ਦੇਹ ਇਸ ਭੋਰੇ 'ਚ ਰੱਖੀ ਗਈ ਸੀ, ਤੇ ਮੇਰੇ ਨਾਲ ਮੈਟਰੋ ਲਾਈਨ ਦੇ ਡਰਾਈਵਰ।
ਹਾਂ, ਬਾਕੀ ਮਹਾਰਾਣੀ ਜਿੰਦ ਕੌਰ ਜੀ ਨੂੰ ਥੋੜਾ ਟਾਈਮ ਰੱਖਿਆ ਸੀਗਾ, ਤਾਂ ਬਾਕੀ ਹੋਰ ਅੰਕਲ ਜੀ ਚਾਨਣ ਪਾਉਗੇ। ਅੰਕਲ ਜੀ ਇੱਥੇ ਆ ਜਾਓ ਲਾਗੇ, ਫੁੱਲ ਵੀ ਆ ਜੂਗੇ ਨਾਲੇ ਤੇ ਸਾਰਾ ਵਧੀਆ ਇੱਦਾਂ। ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਮਹਾਰਾਣੀ ਜਿੰਦ ਕੌਰ ਦੀ ਜਗ੍ਹਾ ਤੇ। ਇਸ ਭੋਰੇ ਦੇ ਵਿੱਚ ਮਹਾਰਾਣੀ ਜਿੰਦ ਕੌਰ ਦੀ ਦੇਹ ਰੱਖੀ ਸੀਗੀ, ਕਿਉਂਕਿ ਇਹਨਾਂ ਨੇ ਮਹਾਰਾਜਾ ਦਲੀਪ ਸਿੰਘ ਨੂੰ ਕਿਹਾ ਸੀਗਾ ਵੀ ਜੇ ਮੈਂ ਪ੍ਰਾਣ ਤਿਆਗ ਤੇ ਇਸ ਧਰਤੀ ਤੇ, ਮੇਰਾ ਸੰਸਕਾਰ ਇਸ ਧਰਤੀ ਤੇ ਨਾ ਹੋਵੇ, ਮੇਰਾ ਸੰਸਕਾਰ ਪੰਜਾਬ ਹੋਵੇ। ਪਰ ਉਦੋਂ ਮਹਾਰਾਜਾ ਦਲੀਪ ਸਿੰਘ ਨੇ ਪੂਰੀ ਕੋਸ਼ਿਸ਼ ਕੀਤੀ। ਜਹਾਜ਼ ਜਦੋਂ ਆ ਕੇ ਮਹਾਰਾਸ਼ਟਰ ਦੇ ਉੱਥੇ ਰੁਕਿਆ ਤਾਂ ਨਾਸਕ ਦੇ ਉੱਪਰ ਹੀ ਸੰਸਕਾਰ ਕੀਤਾ ਗਿਆ, ਉਦੋਂ ਗਾਂਹ ਜਾਣ ਨਹੀਂ ਦਿੱਤਾ ਗਿਆ।
ਉਹਨੂੰ ਇਹ ਡਰਾਦਾ ਵੀ ਸਿੱਖ ਤੇਰੇ ਦੁਸ਼ਮਣ ਹੋਏ ਹੋਏ ਆ। ਹਾਲਾਂਕਿ ਸਿੱਖ ਦੇ ਦੁਸ਼ਮਣ ਨਹੀਂ ਸੀ, ਪਰ ਉਹਨਾਂ ਨੂੰ ਖਤਰਾ ਇਹ ਸੀਗਾ ਵੀ ਜੇ ਇਹ ਪੰਜਾਬ ਚਲਿਆ ਗਿਆ, ਹੋ ਸਕਦਾ ਮੁੜ ਕੇ ਫੇਰ ਇਹਨਾਂ ਦੇ ਰਾਜ ਦੀ ਗੱਲ ਨਾ ਸ਼ੁਰੂ ਹੋ ਜਾਵੇ। ਤੇ ਆਪਦੀ ਜਗ੍ਹਾ ਉਹ ਜਿਹੜੇ ਹੁਕਮਰਾਨ ਸੀ ਉਹ ਠੀਕ ਸੀ, ਉਹਨਾਂ ਨੇ ਆਪਦੇ ਰਾਜ ਦੀ ਰੱਖਿਆ ਕਰਨੀ ਸੀਗੀ, ਇਹ ਆਪਦੇ ਰਾਜ ਦੀ ਕਰ ਰਿਹਾ ਸੀਗਾ। ਤੇ ਸਿੱਖ ਬਹਾਦਰ ਜ਼ਰੂਰ ਸੀਗੇ, ਇਮਾਨਦਾਰ ਜ਼ਰੂਰ ਸੀਗੇ, ਪਰ ਚਲਾਕ ਨਹੀਂ ਸੀ। ਇਹ ਹਰ ਜਿਹੜਾ ਰਾਜ ਗਿਆ, ਇਹ ਨਾ ਚਲਾਕ ਹੋਣ ਦੀ ਵਜ੍ਹਾ ਕਰਕੇ ਗਿਆ, ਦੂਸਰੇ ਚਲਾਕੀਆਂ ਕਰਕੇ ਰਾਜ ਲੈ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮੇਸ਼ਾ ਦੀ ਤਰ੍ਹਾਂ ਦੀਵਾਲੀ ਤੋਂ ਬਾਅਦ ਜਿਹੜੀਆਂ ਲਾਟਣਾਂ ਤੇ ਦੀਵੇ ਉਹ ਵਾਪਸ ਲੈਣ ਆਇਆ। ਆ ਤਾਂ ਨੌਜਵਾਨ ਮੇਰੇ ਨਾਲ ਸੀਗੇ, ਇੱਧਰ ਆ ਜਾਓ, ਉਹਨਾਂ ਨੂੰ ਆਪਦੇ ਦਰਸ਼ਨ ਦਿਓ। ਇਹਨਾਂ ਨੌਜਵਾਨਾਂ ਨੇ ਬਹੁਤ ਮੇਰੀ ਮਦਦ ਕੀਤੀ ਆ। ਮਹਾਰਾਣੀ ਜਿੰਦ ਕੌਰ ਦੀ ਜਗ੍ਹਾ ਤੇ ਖਾਲੀ ਲਾਟਣਾਂ ਚੱਕਣ, ਜਿਹੜੀਆਂ ਦੀਵਾਲੀ ਵਾਲੇ ਦਿਨ ਰੋਸ਼ਨ ਕੀਤੀਆਂ ਸੀ, ਜੋ ਕਿ ਅਸੀਂ ਹਰੇਕ ਸਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਦੇਸੀ ਘਿਓ ਦੇ ਚਾਰ ਦੀਵੇ ਆ, ਥੋੜਾ ਜਿਹਾ ਘਿਓ ਬਚਿਆ, ਚਲੋ ਕੋਈ ਨਹੀਂ।